68 ਕੇ 67 ਵਰਿਆਂ ਦੇ ਨੇ, ਉਹ 70 ਦਾ ਹੋਵੇ, 75 ਦਾ, 80, 90 ਸਾਲ, ਕਹਿੰਦੇ ਜੀ ਅਸੀਂ ਪੈਨਸ਼ਨ ਦੇਵਾਂਗੇ। ਇਹ ਪੱਕਾ ਪੰਚਾਇਤ ਨੇ ਲਿਖ ਕੇ ਮਤਾ ਪਾਤਾ ਵੀ ਜਦੋਂ ਤੱਕ ਉਹ ਬਾਬਾ ਜੀ ਜਿਉਂਦੇ ਨੇ, ਗ੍ਰਾਮ ਪੰਚਾਇਤ ਪਿੰਡ ਵੱਲੋਂ ਉਹਨੂੰ ਪੈਨਸ਼ਨ ਦੇ ਕੇ ਆਇਆ ਕਰੇਗੀ, ਪੰਚਾਇਤ ਕੋਈ ਵੀ ਆ ਜਾਏ। ਇੰਨੇ ਸਾਲ ਉਹਨੇ ਸਾਡੇ ਨਗਰ ਵੇ, ਸਾਡੇ ਨਗਰ ਦਾ ਰੋਜ਼ ਸਵੇਰੇ ਉੱਠ ਕੇ ਭਲਾ ਮੰਗਦਾ ਰਿਹਾ, ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅੰਮ੍ਰਿਤ ਵੇਲੇ ਭਲਾ ਮੰਗਦੇ ਨੇ, ਮਹਾਰਾਜ ਨਗਰ ਖੇੜੇ ਦਾ ਭਲਾ ਕਰਿਓ, ਮਾਲ ਡੰਗਰ ਜੀਆ ਜੰਤ ਤੇ ਸੁੱਖ ਵਰਤਾਉਣੀ। 45 ਸਾਲ ਪਿੰਡ ਦਾ ਭਲਾ ਮੰਗਿਆ। ਇਹ ਰਿਸਪੈਕਟ ਕਰਨੀ ਸਿੱਖੋ, ਮਾਣ ਹੋਣਾ ਚਾਹੀਦਾ। ਅੱਛਾ, ਜਿਹੜੀ ਗੱਲ ਮੈਂ ਸੁਣਾਉਣੀ ਸੀ, ਉਹ ਕੌਮ ਦੇ ਸਰਮੌਰ ਪ੍ਰਚਾਰ, ਉਹਨਾਂ ਦੀ ਬੱਚੀ ਦਾ ਵਿਆਹ ਨਾ USA ਹੋ ਗਿਆ। ਤੇ ਇੱਕ ਬੰਦਾ ਉਹਨਾਂ ਨੂੰ ਕੋਲ ਬੈਠਾ ਕਹਿੰਦਾ, ਲਓ ਜੀ, ਉਹ ਗਿਆਨੀ ਜੀ ਨੇ ਵੀ ਆਪਣੀ ਲੜਕੀ ਅਮਰੀਕੇ ਵਿਆਹਤੀ। ਮੈਂ ਕਿਹਾ ਵਧੀਆ ਗੱਲ ਹੈ। ਕਹਿੰਦਾ ਲੈ ਉਦਾਂ ਕਹਿੰਦੇ ਜੀ ਇੱਥੇ ਰਹਿਣਾ ਚਾਹੀਦਾ, ਗਰੀਬਾਂ ਨੂੰ ਮਾਣ ਦੇਣਾ ਚਾਹੀਦਾ, ਫਲਾਨਾ ਐਂ ਕਰਨਾ ਚਾਹੀਦਾ, ਅਮੀਰਾਂ ਦੇ ਘਰ ਕਾਹਲੇ ਵਿਆਹਤੀ। ਮੈਂ ਕਿਹਾ ਹਰ ਬੰਦਾ ਚਾਹੁੰਦਾ ਮੇਰੀ ਧੀ ਚੰਗੇ ਥਾਂ ਤੇ ਵਿਆਹ ਹੋਵੇ, ਹਰ ਬੰਦਾ ਚਾਹੁੰਦਾ। ਹਾਂ, ਉਹਨੇ ਸਾਕਤਾਂ ਦੇ ਲੜ ਲਾਈ ਹੋਵੇ, ਮਨਮੁਖ ਹੋਣ, ਫਿਰ ਤਾਂ ਹੈ। ਉਹ ਬੰਦੇ ਗੁਰਸਿੱਖ ਨੇ, ਬੱਚਾ ਅੰਮ੍ਰਿਤਧਾਰੀ ਹੈ, ਪਰਿਵਾਰ ਗੁਰਸਿੱਖ ਹੈ, ਉਹਨਾਂ ਦੇ ਅਮਰੀਕਾ ਵਿੱਚ ਵੱਡਾ ਕਾਰੋਬਾਰ ਹੈ, ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ, ਘਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਜੇ ਉੱਥੇ ਬੱਚੀ ਉਹਨਾਂ ਨੇ ਮੰਗ ਕੇ ਕਿਹਾ, ਗਿਆਨੀ ਜੀ ਸਾਨੂੰ ਰਿਸ਼ਤਾ ਦਿਓ, ਤੇ ਭਾਈ ਜੇ ਉਹਦੀ ਬੱਚੀ ਉੱਥੇ ਵਿਆਹੀ ਗਈ ਗੁਰਸਿੱਖਾਂ, ਤੁਹਾਨੂੰ ਕੀ ਪ੍ਰੋਬਲਮ ਹੈ? ਪਤਾ ਕੀ ਜੈਲਸੀ, ਈਰਖਾ, ਇਹਦੇ ਬੱਚੇ ਕਿਉਂ ਬਾਹਰ ਵਿਆਹ ਹੋ ਗਏ? ਇਹ ਜੇ ਮਨ ਵਿੱਚ ਪਰਾਈ ਧਾਤ ਆ ਜਾਏ ਨਾ, ਕਿਸੇ ਦਾ ਵੇਖ ਕੇ ਸੜੋਗੇ, ਗੁਰੂ ਨੂੰ ਪ੍ਰਵਾਨ ਨਹੀਂ। ਪਤਾ ਕਿਉਂ? ਉਹਨੂੰ ਰੱਬ ਨੇ ਦਿੱਤਾ ਹੈ, ਤੁਸੀਂ ਉਹਦੇ ਦਿੱਤੇ ਤੇ ਸੜੋਗੇ, ਰੱਬ ਤੁਹਾਤੇ ਕਦੇ ਖੁਸ਼ ਨਹੀਂ ਹੋਏਗਾ। ਕਿਸੇ ਨੂੰ ਵਡਿਆਈ ਮਿਲੀ ਹੈ, ਕਿਹਨੇ ਦਿੱਤੀ ਹੈ? ਕਹੋ ਨਾਨਕ ਸਭ ਤੇਰੀ ਵਡਿਆਈ। ਜੇ ਗੁਰੂ ਨੇ ਵਡਿਆਈ ਦਿੱਤੀ, ਤੁਸੀਂ ਸੜ ਰਹੇ ਹੋ, ਤਾਤ ਕਰ ਰਹੇ ਹੋ, ਗੁਰੂ ਨਹੀਂ ਤੁਹਾਡੇ ਤੇ ਖੁਸ਼ ਹੋਣਾ। ਇਹ ਮੈਂ ਕੋਲੋਂ ਨਹੀਂ ਕਹਿ ਰਿਹਾ, ਇਹਨੂੰ ਪਾਤਸ਼ਾਹ ਬਾਣੀ ਅੰਦਰ ਕਹਿੰਦੇ, ਜਿਸ ਅੰਦਰ ਤਾਤ ਪਰਾਈ ਹੋਵੇ, ਤਿਸ ਦਾ ਕਦੇ ਨਾ ਹੋਵੀ ਭਲਾ। ਉਸ ਦੇ ਆਖੇ ਕੋਈ ਨਾ ਲੱਗੇ, ਨਿਤ ਉਜਾੜੀ ਪੁਕਾਰੇ ਖਲਾ। ਉਹ ਚਾਹੁੰਦਾ ਮੇਰੇ ਵਾਂਗ ਦੂਜਾ ਵੀ ਉੱਜੜ ਜਾਏ, ਪਰ ਸਾਧ ਸੰਗਤ, ਇਹ ਪਰਾਈ ਤਾਤ ਉਹਦੇ ਅੰਦਰ ਨਾਮ ਨਹੀਂ ਵਸਣ ਦੇਗੀ। ਬਾਣੀ ਪੜ੍ਹੀ, ਸੇਵਾ ਕੀਤੀ, ਦਾਨ ਪੁੰਨ ਕੀਤਾ, ਪਰਾਈ ਤਾਤ, ਕਿਸੇ ਨਾਲ ਜੈਲਸੀ ਕਰੋਗੇ, ਬਿਲਕੁਲ ਗੁਰੂ ਖੁਸ਼ ਨਹੀਂ ਹੋਏਗਾ। ਪਰਾਈ ਤਾਤ ਨਹੀਂ ਅੰਦਰ ਕਰਨੀ। ਅਗਲੀ ਚੀਜ਼ ਅੰਦਰ ਹਉਮੈ, ਵਡਿਆਈ ਮਿਲ ਜਾਏ, ਪੈਸਾ ਮਿਲ ਜਾਏ, ਇਹ 10ਵਾਂ ਦੋਸ਼ ਹੈ, ਹਉਮੈ ਕਰਨੀ। ਵਡਿਆਈ ਮਿਲੀ, ਲਓ ਜੀ ਮੇਰੇ ਵਰਗਾ ਵੱਡਾ ਹੀ ਕੋਈ ਨਹੀਂ। ਉਹ ਦੂਜਿਆਂ ਨਾਲ ਫੋਟੋ ਕਰਾਉਣ ਤੋਂ ਭੱਜ ਜਾਂਦੇ ਆ, ਦੂਜਿਆਂ ਨਾਲ ਖੜਦੇ ਨਹੀਂ, ਫਿਰ ਛੋਟਿਆਂ ਨੂੰ ਬੁਲਾਉਂਦੇ ਨਹੀਂ। ਉਹ ਬੰਦੇ ਜਿਨ੍ਹਾਂ ਨੂੰ ਵਡਿਆਈ ਮਿਲ ਗਈ, ਛੋਟਿਆਂ ਨੂੰ ਉਹ ਬੰਦੇ ਹੀ ਨਹੀਂ ਸਮਝਦੇ।
ਕਈ ਵਾਰ ਇਹ ਵੀ ਚੀਜ਼ ਹੈ। ਅੱਛਾ, ਫਤਿਹ ਦਾ ਜਵਾਬ ਦੇਣੋਂ ਹਟ ਜਾਂਦੇ ਵੇ, waheguru ਜੀ ਕਾ ਖਾਲਸਾ waheguru ਜੀ ਕੀ ਫਤਿਹ ਕਹਿਣ ਤੋਂ ਵੀ ਉਹਨਾਂ ਕੋਲ ਟਾਈਮ ਨਹੀਂ ਹੈ। ਇਹਦਾ ਮਤਲਬ ਹਉਮੈ ਆ ਗਈ, ਇਹ ਗੁਰੂ ਨੂੰ ਪ੍ਰਵਾਨ ਨਹੀਂ। ਤਾਈਓ ਪਾਤਸ਼ਾਹ ਕਹਿੰਦੇ ਹੁਣ ਨਾਮ ਨਹੀਂ ਵਸਣਾ। ਮਹਾਰਾਜ ਕਿਉਂ? ਕਹਿੰਦੇ ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕਠਾਏ। ਕਿਉਂਕਿ ਜਬ ਲਗ ਮੇਰੀ ਮੇਰੀ ਕਰੇ, ਪੜੋ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਮੈਂ ਛੱਡ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਇਹ ਤਿੰਨ ਦੋਸ਼ ਅੰਦਰ ਦੇ ਨੇ, ਹਉਮੈ, ਕਪਟ, ਪਰਾਈ ਤਾਤ, ਕਿਸੇ ਨਾਲ ਜੈਲਸੀ ਕਰਨੀ। ਦੋ ਚੀਜ਼ਾਂ ਲਈ ਅਰਦਾਸ ਕਰਿਆ ਕਰੋ ਮਹਾਰਾਜ, ਦੋ ਚੀਜ਼ਾਂ ਨਾ ਅੰਦਰ ਪੈਦਾ ਹੋਣ ਦਿਓ। ਪਰਾਈ ਤਾਤ ਵੀ ਨਾ ਪੈਦਾ ਹੋਵੇ, ਪਰਾਈ ਆਸ ਵੀ ਨਾ ਕਦੇ ਪੈਦਾ ਹੋਵੇ। ਆਸ ਵੀ ਗੁਰੂ ਤੇ ਹੋਵੇ, ਕਿਸੇ ਪਰਾਏ ਤੇ ਨਹੀਂ। ਤਾਤ ਕਿਸੇ ਨਾਲ ਕਦੇ ਪੈਦਾ ਨਾ ਹੋਵੇ, ਕਿਸੇ ਨਾਲ ਜੈਲਸੀ ਨਾ ਪੈਦਾ ਹੋਵੇ। ਖੈਰ, ਅੱਜ ਵਿਸ਼ਾ ਕੁਝ ਹੋਰ ਸੀ, ਸ਼ੁਰੂ ਕੁਝ ਹੋਰ ਹੋ ਗਿਆ, ਆਪੇ ਪਾਤਸ਼ਾਹ katha ਕਰਾਉਂਦੇ ਨੇ। ਹੁਣ ਥੋੜ੍ਹਾ ਜਿਹਾ ਧਿਆਨ ਇਹ ਰੱਖਿਓ, ਜਦੋਂ ਆ 10 ਦੋਸ਼ਾਂ ਤੋਂ ਕੋਈ ਮੁਕਤ ਹੋ ਜਾਏ, ਫਿਰ ਥੋੜ੍ਹਾ ਜਿਹਾ ਜਪਿਆ ਨਾਮ ਵੀ ਪ੍ਰਵਾਨ ਹੈ। ਇੱਕ ਜਪਜੀ ਸਾਹਿਬ ਨੇ ਵੀ ਤੁਹਾਨੂੰ ਕਿਤੇ ਦੀ ਕਿਤੇ ਲੈ ਜਾਣਾ। ਕਿਨ ਕਾ ਏਕ ਜਿਸ ਜੀ ਵਸਾਵੈ। ਕਿਉਂ ਵਸਾਵੇ ਅੰਦਰ ਜੀ? ਜੀ ਦੇ ਵਿੱਚੋਂ ਨਿਕਲ ਗਈਆਂ ਨਾ ਉਹ ਚੀਜ਼ਾਂ ਜਿਹੜੀਆਂ ਸੀਗੀਆਂ। ਕਿਨ ਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਦਵਾਈ ਕੰਮ ਕਰਨ ਲੱਗ ਜਾਏ, ਪਹਿਲੀ ਖੁਰਾਕ ਨਾਲ ਪਤਾ ਲੱਗ ਜਾਂਦਾ ਵੀ ਅਸਰ ਹੋ ਗਿਆ। ਠੀਕ ਹੈ, ਐਂਟੀਬਾਇਓਟਿਕ 3, 4, 5 ਦਿਨ ਵੀ ਖਾਣੀਆਂ ਪੈਂਦੀਆਂ, 5 ਖੁਰਾਕਾਂ ਵੀ ਖਾਣੀਆਂ ਪੈਂਦੀਆਂ, ਪਰ ਜੇ ਦਵਾਈ ਤੁਹਾਡੇ ਰੋਗ ਤੇ ਅਸਰ ਕਰਨ ਲੱਗ ਜਾਏ, ਉਹਨੇ ਫਸਟ ਖੁਰਾਕ ਤੋਂ ਦੱਸਣਾ ਸ਼ੁਰੂ ਕਰ ਦੇਣਾ ਕਿ ਫਰਕ ਪੈ ਗਿਆ। ਇਹਨੂੰ ਪਾਤਸ਼ਾਹ ਕਹਿੰਦੇ, ਕਿਨ ਕਾ ਏਕ ਜਿਸ ਜੀ ਵਸਾਵੈ, ਤਾ ਕੀ ਮਹਿਮਾ ਗਣੀ ਨਾ। ਪੜੋ, ਕੰਖੀ ਏਕੈ ਦਰਸ ਤੁਆ, ਨਾਨਕ ਉਨ ਸੰਗ ਮੋਹਿ। ਪਾਤਸ਼ਾਹ ਕਾਹਦੇ ਨਾਲ ਹੋਣਾ? ਕਹਿੰਦੇ ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ। ਪੜੋ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰੋ, ਸਿਮਰ ਸਿਮਰ, ਵਾਹ ਵਾਹ, ਸਿਮਰ ਸਿਮਰ ਸੁਖ। ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰੋ, ਸਿਮਰ ਸਿਮਰ ਸੁਖ, ਵਾਹ ਵਾਹ, ਸਿਮਰ ਸਿਮਰ ਸੁਖ। waheguru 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 waheguru. ਗੱਜ ਕੇ ਵਾਹ। waheguru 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 waheguru. waheguru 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 waheguru. waheguru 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 waheguru, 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 waheguru. ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ waheguru, ਸਿਮਰ ਸਿਮਰ ਸੁਖ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਧੰਨ ਧੰਨ ਬਾਬਾ ਦੀਪ ਸਿੰਘ ਜੀਆਂ ਤੋਂ ਬਹੁਤ ਵੱਡੀ ਸੇਵਾ ਪਾਤਸ਼ਾਹ ਨੇ ਲਈ। ਜਿੰਨੀਆਂ ਵੀ ਕਿਤਾਬਾਂ ਗ੍ਰੰਥ ਪੜ੍ਹੋ, ਬਹੁਤ ਸੰਖੇਪ ਇਤਿਹਾਸ ਮਿਲਦਾ ਹੈ ਬਾਬਾ ਦੀਪ ਸਿੰਘ ਜੀਆਂ ਦਾ, ਬਹੁਤਾ ਵਿਸਥਾਰ ਵਿੱਚ ਨਹੀਂ।
1682 ਈਸਵੀ ਦਾ ਤਕਰੀਬਨ ਜਨਮ ਲਿਖਿਆ ਬਾਬਾ ਜੀ ਦਾ। 1700 ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਤੋਂ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ। ਨਾਮ ਭਾਈ ਦੀਪ ਸਿੰਘ ਰੱਖਿਆ। 3 ਸਾਲ ਦੇ ਕਰੀਬ ਵਿਦਵਾਨ ਮੰਨਦੇ ਨੇ ਸ਼੍ਰੀ ਅਨੰਦਪੁਰ ਸਾਹਿਬ ਰਹੇ। ਭਾਈ ਸਾਹਿਬ ਭਾਈ ਮਨੀ ਸਿੰਘ ਜੀਆਂ ਕੋਲੋਂ gurbani ਵਿੱਦਿਆ, ਗੁਰਮਤਿ ਵਿੱਦਿਆ ਦੀ ਬਾਣੀ ਦੀ ਸੰਥਿਆ ਲਈ, gurbani ਦੇ ਗੁੱਝੇ ਭੇਤ ਉੱਥੇ ਰਹਿ ਕੇ ਸਾਧ ਸੰਗਤ ਗੁਰਮਤਿ ਦੇ ਗੁਣ ਜਿਹੜੇ ਸਨ ਉਹ ਭਾਈ ਮਨੀ ਸਿੰਘ ਜੀਆਂ ਤੋਂ ਸਿੱਖੇ। ਭਾਈ ਮਨੀ ਸਿੰਘ ਉਹ ਗੁਰੂ ਦੇ ਸਿੱਖ ਨੇ ਜਿਹੜੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨਾਲੋਂ ਵੀ ਉਮਰ 'ਚ ਵੱਡੇ ਨੇ। ਇਤਿਹਾਸਕਾਰ ਲਿਖਦੇ ਨੇ ਤਕਰੀਬਨ 20-22 ਸਾਲ ਉਮਰ ਵੱਡੀ ਹੈ ਭਾਈ ਮਨੀ ਸਿੰਘ ਜੀ ਦੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨਾਲ ਉਮਰ ਵਿੱਚ ਵੱਡੇ ਨੇ। ਔਰ ਭਾਈ ਮਨੀ ਸਿੰਘ ਜੀ ਦੇ ਦਾਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੀ ਜੰਗ ਵਿੱਚ ਸ਼ਹੀਦ ਹੋਏ ਪਾਤਸ਼ਾਹ। ਉਹਨਾਂ ਦੇ ਪਿਤਾ ਜੀ ਸੱਤਵੇਂ ਪਾਤਸ਼ਾਹ ਕੋਲ ਲੈ ਕੇ ਆਏ ਭਾਈ ਮਨੀ ਸਿੰਘ ਜੀ ਨੂੰ। ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਜੀਆਂ ਨੇ ਜਦੋਂ ਪੁੱਛਿਆ ਉਹਨਾਂ ਦੇ ਪਿਤਾ ਜੀ ਤੋਂ, ਕਹਿੰਦੇ ਕੀ ਨਾਮ ਇਸ ਬਾਲਕ ਦਾ? ਕਹਿੰਦੇ ਜੀ ਇਹਦਾ ਨਾਮ ਮਣੀਆਂ ਹੈ। ਕਹਿੰਦੇ ਕੱਲਾ ਮਣੀਆਂ ਨਹੀਂ, ਇਹ ਗੁਣੀਆਂ ਹੈ। ਇਹ ਕੱਲਾ ਮਣੀ ਨਹੀਂ, ਇਹ ਗੁਣਾਂ ਦੀ ਖਾਣ ਹੈ। ਔਰ ਸਾਧ ਸੰਗਤ ਬਾਬਾ ਦੀਪ ਸਿੰਘ ਜੀਆਂ ਨੇ ਭਾਈ ਮਨੀ ਸਿੰਘ ਜੀਆਂ ਕੋਲੋਂ ਗੁਰਮਤਿ ਵਿੱਦਿਆ ਸਿੱਖੀ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਅਨੰਦਪੁਰ ਸਾਹਿਬ ਨੂੰ ਜਦੋਂ ਘੇਰਾ ਪੈਣਾ ਸ਼ੁਰੂ ਹੋਣਾ ਸੀ ਨਾ 1704 ਈਸਵੀ ਵਿੱਚ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਹੁਕਮ ਕੀਤਾ, ਆਪੋ ਆਪਣੇ ਪਰਿਵਾਰ ਆਪਣੇ ਪੁਰਾਣੇ ਪਿੰਡਾਂ ਵਿੱਚ ਛੱਡ ਕੇ ਆਓ। ਜਥੇ ਬਣਾ ਕੇ ਘੱਲੇ ਗਏ। ਇੱਕ ਜਥੇ ਵਿੱਚ ਬਾਬਾ ਦੀਪ ਸਿੰਘ ਜੀਆਂ ਨੂੰ ਵੀ ਮਹਾਰਾਜ ਜੀ ਨੇ ਹੁਕਮ ਕੀਤਾ, ਜਾਓ ਮਾਝੇ ਦੀਆਂ ਸੰਗਤਾਂ ਦੀ ਤੁਸੀਂ ਰਖਵਾਲੀ ਕਰਨੀ, ਇਹਨਾਂ ਨੂੰ ਪਿੰਡੋਂ ਪਿੰਡ ਛੱਡ ਕੇ ਆਓ, ਸਿੱਖੀ ਦਾ ਪ੍ਰਚਾਰ ਕਰਿਓ। ਇਸੇ ਲਈ ਅਨੰਦਪੁਰ ਸਾਹਿਬ ਦੇ ਘੇਰੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਜ਼ਿਕਰ ਨਹੀਂ ਆਉਂਦਾ। ਅਨੰਦਪੁਰ ਸਾਹਿਬ ਵਸਦਾ ਰਸਦਾ ਸ਼ਹਿਰ ਸੀ ਜਿਹੜਾ ਪਾਤਸ਼ਾਹ ਨੇ ਆਪ ਨਗਰ ਵਸਾਇਆ ਹੈ। ਜਦੋਂ ਅਨੰਦਪੁਰ ਸਾਹਿਬ ਨੂੰ 8 ਮਹੀਨੇ ਘੇਰਾ ਪਿਆ, ਕਿਸੇ ਸਿੱਖ ਦੇ ਪਰਿਵਾਰ ਦਾ ਜ਼ਿਕਰ ਨਹੀਂ ਹੈ ਕਿ ਸਿੱਖਾਂ ਦਾ ਪਰਿਵਾਰ ਵੀ ਘਿਰਿਆ ਹੋਵੇ, ਭੁੱਖੇ ਪਿਆਸੇ ਰਹੇ ਹੋਣ। ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਅਨੰਦਪੁਰ ਸਾਹਿਬ ਵਿੱਚ ਘੇਰੇ ਵਿੱਚ ਹੈ, ਕਿਸੇ ਸਿੱਖ ਦਾ ਪਰਿਵਾਰ ਨਹੀਂ। ਕਿਉਂ? ਮਾਝਾ ਮਾਲਵਾ ਦੁਆਬਾ ਸਿੱਖਾਂ ਨੂੰ ਪਾਤਸ਼ਾਹ ਨੇ ਆਪ ਭੇਜ ਦਿੱਤਾ, ਆਪਣੇ ਬੱਚੇ ਆਪਣੇ ਪਿਛਲੇ ਪਿੰਡਾਂ ਛੱਡ ਕੇ ਆਓ। ਕਿਉਂ ਭਾਈ? ਦੁੱਖ ਤੇ ਭੁੱਖ ਦੇ ਦਿਨ ਸ਼ੁਰੂ ਹੋਣੇ ਨੇ, ਮੈਂ ਨਹੀਂ ਚਾਹੁੰਦਾ ਮੇਰੇ ਨਾਲ ਕਿਸੇ ਦੇ ਬੱਚੇ ਭੁੱਖੇ ਰਹਿਣ।
ਕਲਗੀਆਂ ਵਾਲਿਆ, ਤੂੰ ਸਿੱਖਾਂ ਦੇ ਬੱਚਿਆਂ ਦਾ ਖਿਆਲ ਰੱਖਣਾ ਹੈ। ਪਾਤਸ਼ਾਹ, ਤੇਰੇ ਵੀ ਤਾਂ ਸਾਹਿਬਜ਼ਾਦੇ ਛੋਟੀਆਂ ਉਮਰਾਂ ਦੇ ਸੀ, ਤੇਰੇ ਸਾਹਿਬਜ਼ਾਦੇ ਦੀ ਉਮਰ ਵੀ ਤਾਂ 6.75 ਸਾਲ ਸੀ। ਆਪਣੇ ਫਤਿਹ ਸਿੰਘ ਨੂੰ ਕਿਤੇ ਨਹੀਂ ਘੱਲਿਆ। ਪਤਾ ਕਿਉਂ? ਭੁੱਖ ਤੇ ਦੁੱਖ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਰਿਵਾਰ ਨੂੰ ਉਸ ਕਸ਼ਟ ਵਿੱਚ ਰੱਖਿਆ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਪੂਰਨੇ ਪਾ ਕੇ ਛੱਡ ਦਿੱਤੇ। ਸਿੱਖੋ ਮੈਂ ਪੂਰਨੇ ਪਾ ਚੱਲੇ, ਸਦੀਆਂ ਤੱਕ ਮੇਰੀ ਕੌਮ ਖਾਲਸਾ ਪੰਥ ਇਹਦੇ ਤੇ ਲਿਖਦਾ ਰਹੇਗਾ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਾਹਿਬਜ਼ਾਦੇ 6.75 ਸਾਲ ਦੀ ਉਮਰ ਵਿੱਚ ਭੁੱਖੇ ਰੱਖੇ ਨੇ, ਤੇ ਸੱਜਣੋ ਬਾਅਦ ਵਿੱਚ ਸਿੱਖ ਕੌਮ ਦੇ ਬੱਚੇ ਖੰਨੀ ਖੰਨੀ ਰੋਟੀ ਤੇ ਬੀਬੀਆਂ ਗੁਜ਼ਾਰਾ ਕਰਦੀਆਂ ਰਹੀਆਂ ਲਾਹੌਰ। ਜੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੇ ਘੇਰੇ ਵਿੱਚ ਇਹ ਅਭਿਆਸ ਕਰਾਇਆ ਨਾ ਕਿ ਭੁੱਖ ਨਹੀਂ, ਭੁੱਖ ਨਹੀਂ ਹੈ ਸਿੱਖੋ, ਤੁਸੀਂ ਰੱਜ ਗਏ ਹੋ, ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਇੱਕ ਇੱਕ ਹੀ ਨਿੱਤ ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤੈ। ਜੇ ਅਭਿਆਸ ਕਰਾਇਆ ਕਿ ਜੇ ਸੁੱਖ ਦੇ ਤਾਂ ਤੁਝੈ ਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇੱਥੇ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ, ਭੁੱਖ ਵਿੱਚ ਵੀ ਰੱਜੇ ਹੋ। ਤੇ ਲਾਹੌਰ ਦੀ ਜੇਲ੍ਹ ਵਿੱਚ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ। 1.5-1.5 ਸਾਲ ਦੇ ਬੱਚੇ ਸੀ ਗੋਦੀ 'ਚ, ਤਾਂ ਵੀ ਮਾਈਆਂ ਨੇ ਸਿਦਕ ਨਹੀਂ ਹਾਰਿਆ। ਔਰ ਸਾਧ ਸੰਗਤ, ਉੱਥੋਂ ਪਾਤਸ਼ਾਹ ਚਮਕੌਰ ਦੀ ਗੜ੍ਹੀ ਵਿੱਚ ਸਾਹਿਬਜ਼ਾਦੇ ਸ਼ਹਾਦਤ ਤੋਂ ਬਾਅਦ ਹਜ਼ੂਰ ਮਾਛੀਵਾੜਾ ਸਾਹਿਬ ਆਉਂਦੇ ਨੇ। ਉੱਥੋਂ ਭਾਈ ਗਨੀ ਖਾਂ ਨਬੀ ਖਾਂ ਗੁਰੂ ਦੇ ਸਿੱਖ ਪਾਤਸ਼ਾਹ ਨੂੰ ਆਲਮਗੀਰ ਸਾਹਿਬ ਤੱਕ ਲਿਆਉਂਦੇ ਨੇ। ਉੱਥੋਂ ਭਾਈ ਨਗਾਈਆ ਸਿੰਘ ਪਾਤਸ਼ਾਹ ਨੂੰ ਘੋੜਾ ਦਿੰਦੇ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਲਵੇ ਦੀ ਧਰਤੀ ਤੇ ਪਹੁੰਚ ਜਾਂਦੇ ਨੇ। ਬਾਬਾ ਦੀਪ ਸਿੰਘ ਜੀਆਂ ਦੇ ਮਿਲਾਪ ਤੋਂ ਪਹਿਲਾਂ ਮੁਕਤਸਰ ਸਾਹਿਬ ਦੀ ਜੰਗ ਹੋ ਚੁੱਕੀ ਹੈ। ਮਾਝੇ ਦੇ ਮਝੈਲ ਪਾਤਸ਼ਾਹ ਦੇ ਕੋਲ ਪਹੁੰਚ ਜਾਂਦੇ ਨੇ। ਵਿਦਾਵਾ ਪਹਾੜ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਇਹ ਬਚਨ ਅਖਵਾਏ, ਮਾਝਾ ਸਿੱਖੀ ਬਹਾਲ, ਟੁੱਟੀਆਂ ਗੰਢੀਆਂ ਗਈਆਂ। ਦਮਦਮਾ ਸਾਹਿਬ ਦੀ ਧਰਤੀ ਤੇ ਧੰਨ ਬਾਬਾ ਦੀਪ ਸਿੰਘ ਜੀ ਪਹੁੰਚੇ। ਉੱਥੇ ਸਾਧ ਸੰਗਤ ਬਹੁਤ ਵੱਡੀ ਇੱਕ ਸੇਵਾ ਮਿਲੀ। ਉਹ ਕੀ ਸੀ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਣੀ ਲਿਖਵਾਉਂਦੇ ਨੇ, ਭਾਈ ਮਨੀ ਸਿੰਘ ਜੀ ਲਿਖਦੇ ਨੇ, ਕਲਮ ਦੁਆਤ ਸਿਆਹੀ ਦੀ ਸੇਵਾ ਕੋਲ ਬਹਿ ਕੇ ਬਾਬਾ ਦੀਪ ਸਿੰਘ ਜੀ ਕਰਦੇ ਨੇ। ਔਰ ਸਾਧ ਸੰਗਤ, ਇਤਿਹਾਸ ਕਹਿੰਦਾ ਹੈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮੂੰਹ ਜ਼ਬਾਨੀ ਕੰਠ, ਆਪਣੇ ਕੰਠ ਤੋਂ ਉਚਾਰਨ ਕੀਤਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ। ਇੱਕ ਓੰਕਾਰ ਤੋਂ ਲੈ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ 18 10 20 ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 31ਵਾਂ ਰਾਗ ਪਾ ਕੇ ਆਪ ਸਾਰੀ ਬਾਣੀ ਮੂੰਹ ਜ਼ਬਾਨੀ ਉਚਾਰਨ ਕੀਤੀ, ਆਪਣੇ ਕੰਠ ਤੋਂ ਉਚਾਰਨ ਕਰਕੇ ਲਿਖਵਾਈ। ਅੱਜ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ ਕਰੋਗੇ ਨਾ, ਤਾਂ ਆਰੰਭ ਵਿੱਚ ਜਿੱਥੇ ਤਤਕਰਾ ਸ਼ੁਰੂ ਹੁੰਦਾ ਉੱਥੇ ਬਾਹਰ ਲਿਖਿਆ ਹੋਏਗਾ, ਇਹ ਬੀੜ ਦਮਦਮੀ ਬੀੜ ਨਾਲ ਮਿਲਾ ਕੇ ਲਿਖੀ ਗਈ ਹੈ। ਭਾਵ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਮਦਮਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਚਾਰਨ ਕੀਤੀ, ਉਹਦੇ ਨਾਲ ਮਿਲਾ ਕੇ ਲਿਖੀ ਗਈ ਬਾਣੀ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ਮਾਨ ਨੇ।